ਜਿੰਨੇ ਵੀ ਹਿੰਦੁਸਤਾਨ ਦੇ ਵਕੀਲ ਹੈ, ਸਾਰੇ ਵਕੀਲ ਇਹ ਕਹਿ ਰਹੇ ਆ ਵੀ ਕਾਨੂੰਨ ਗਲਤ ਹੈ, ਕਾਨੂੰਨ ਮਾੜੇ ਹੈ। ਤੇ ਮੋਦੀ ਸਾਹਿਬ ਕਿੰਨੇ ਕੁ ਪੜ੍ਹੇ ਲਿਖੇ ਹੈ? ਉਹਨਾਂ ਨੇ ਕਿਹੜੇ ਵਕੀਲਾਂ ਨਾਲ ਸਲਾਹ ਕੀਤੀ ਹੈ ਵੀ ਕਾਨੂੰਨ ਬਹੁਤ ਵਧੀਆ?
ਜੇ ਰੱਦ ਨਹੀਂ ਹੁੰਦੇ, ਆਉਣ ਵਾਲੇ ਸਮੇਂ 'ਚ ਕੋਈ ਕਿਸੇ ਕਿਸਮ ਦਾ ਵੀ ਕੋਈ ਅਸ਼ਾਂਤੀ ਵਾਪਰਦੀ ਹੈ, ਉਹਦੇ ਲਈ ਸਿੱਧੀ ਜ਼ਿੰਮੇਵਾਰੀ ਮੋਦੀ ਸਰਕਾਰ ਦੀ।
ਬਹੁਤ ਧੰਨਵਾਦ।
ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਨੂੰ ਇਹ ਗੱਲ ਦਾ ਬਹੁਤ ਵੱਡਾ ਪਛਤਾਵਾ ਹੋਊਗਾ ਕਿ ਮੈਂ ਕਿਸਾਨਾਂ ਦੇ ਨਾਲ, ਪੰਜਾਬ ਦੇ ਨਾਲ ਇਹ ਪੰਗਾ ਕਿਉਂ ਲਿਆ।
ਇਹ ਸਾਰਿਆਂ ਦੇ ਮਜ਼ਦੂਰਾਂ ਦੀ ਪਾਰਟੀ ਵੀ ਹੈ, ਇਹ ਸਟੂਡੈਂਟਾਂ ਦੀ ਵੀ ਹੈ, ਇਹ ਕਿਸਾਨਾਂ ਦੀ ਵੀ, ਆਰਮੀ ਦੀ ਵੀ ਹੈ ਇਹ।
Prime Uday ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਤੁਹਾਨੂੰ ਕੋਟਕਪੂਰਾ ਮੇਨ ਚੌਕ ਦੀਆਂ ਦਿਖਾ ਰਿਹਾ ਹਾਂ, ਜਿੱਥੇ ਕਿਸਾਨਾਂ ਵੱਲੋਂ ਧਰਨਾ ਲਾਇਆ ਗਿਆ। ਅੱਜ ਧਰਨੇ ਦੇ ਵਿੱਚ ਆਏ ਯੂਥ ਥੋੜੇ ਨਾਰਾਜ਼ ਹੋਏ ਆ। ਕੀ ਗੱਲਬਾਤ ਕਰਦੇ ਆ ਬਾਈ ਜੀ?
ਅੰਕਲ, ਕਿਸੇ ਆਗੂ ਅਸੀਂ ਇਹ ਸਾਰਿਆਂ ਦੀ ਹੈ, ਇਹ ਇਹਨਾਂ ਤੋਂ ਇਕੱਲੇ ਇਹਨਾਂ ਦੀ ਹੈ, ਇਹ ਇਕੱਲੇ ਇਹਨਾਂ ਦੀ ਨਹੀਂ, ਸਾਰਿਆਂ ਦੀ ਪਾਰਟੀ ਹੈ।
ਬੰਦ ਕਰੋ, ਬੰਦ ਕਰੋ।
ਇਹ ਕਿਸੇ ਪਾਰਟੀ ਦਾ ਨਹੀਂਗਾ, ਇਹ ਇਕੱਲੇ ਇਕੱਲੇ ਦਾ। ਜਿੰਨੇ ਬੈਠੇ ਆ ਇੱਥੇ ਲੋਕ, ਇਹ ਇਕੱਲੀ ਇਹ ਪਾਰਟੀ ਨਹੀਂ, ਇਹ ਸਾਰਿਆਂ ਦੇ ਮਜ਼ਦੂਰਾਂ ਦੀ ਪਾਰਟੀ ਵੀ ਹੈ, ਇਹ ਸਟੂਡੈਂਟਾਂ ਦੀ ਵੀ ਹੈ, ਇਹ ਕਿਸਾਨਾਂ ਦੀ ਵੀ, ਆਰਮੀ ਦੀ ਵੀ ਹੈ। ਇਹ ਕਿਸੇ ਸਪੈਸ਼ਲ ਪਾਰਟੀ ਨਹੀਂ ਹੈ।
ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਪਰ ਇੱਕ ਗੱਲ ਤੁਹਾਨੂੰ ਮੈਂ ਦੱਸੂਗਾ। ਦੇਖੋ, ਮੈਂ ਪੱਤਰਕਾਰ ਹਾਂ, ਪਰ ਇੱਕ ਗੱਲ ਤੁਹਾਨੂੰ ਮੈਂ ਕਹਿਣਾ ਚਾਹੂੰਗਾ, ਦੇਖੋ, ਉਹਨਾਂ ਨੂੰ ਕੋਈ ਦਿੱਕਤ ਆਉਂਦੀ ਕਿਸਾਨ ਯੂਨੀਅਨ ਨੂੰ, ਮੇਰੀ ਗੱਲ ਸੁਣੋ।
ਅਸੀਂ ਗੱਲ ਸੁਣੋ, ਅਸੀਂ ਕੁਝ ਕਰ ਰਹੇ ਹਾਂ, ਅਸੀਂ ਖੜੇ ਹਾਂ, ਅਸੀਂ ਪੀਸਫੁਲੀ ਖੜੇ ਹਾਂ ਅਸੀਂ।
ਬਿਲਕੁਲ, ਹਾਂਜੀ।
ਅਸੀਂ
ਆਖਿਆ ਕੋਈ ਲੜਨ ਤਾਂ ਨਹੀਂ ਆਖਿਆ ਬੈਠਣ ਨੂੰ ਆਖਿਆ। ਸੋ ਕਿਸਾਨ ਯੂਨੀਅਨ ਦੇ ਵਿੱਚ ਆਏ ਯੁਵਾ ਦੇ ਵਿੱਚ ਡਿਸਪਿਊਟ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੋਟਕਪੂਰੇ ਦੀਆਂ, ਜਿੱਥੇ ਯੁਵਾ ਜਿਹੜੇ ਹੈਗੇ ਆਪਣੀਆਂ ਝੰਡੀਆਂ ਦਿਖਾ ਰਹੇ ਸੀਗੇ, ਪਰ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਸੀਗਾ, ਪਰ ਉਹਨਾਂ ਨੇ ਇਹਦੇ ਵਿੱਚ ਗਰਮੀ ਦਿਖਾਈ ਆ। ਮਾਮਲਾ ਤੁਸੀਂ ਦੇਖ ਸਕਦੇ ਹੋ ਕਿ ਯੁਵਾ ਦੇ ਵਿੱਚ ਨਾਰਾਜ਼ਗੀ ਜ਼ਰੂਰ ਹੈ। ਤਸਵੀਰਾਂ ਤੁਹਾਨੂੰ ਕੋਟਕਪੂਰਾ ਮੇਨ ਚੌਕ ਦੇ ਦਿਖਾ ਰਿਹਾ, ਜਿੱਥੇ ਯੁਵਾ ਵੱਲੋਂ ਨਾਰਾਜ਼ਗੀ ਹੋਈ ਹੈ। ਕਿਸਾਨ ਯੂਨੀਅਨ ਨੇ ਬੈਠਣ ਵਾਸਤੇ ਕਿਹਾ ਸੀ, ਪਰ ਉਹ ਕਹਿੰਦੇ ਅਸੀਂ ਝੰਡੀਆਂ ਦਿਖਾ ਰਹੇ ਹਾਂ ਲੋਕਾਂ ਨੂੰ, ਜੋ ਅਸੀਂ ਲਿਖ ਕੇ ਲਿਆਏ ਹਾਂ, ਜੋ ਸਾਡੇ ਵੱਲੋਂ ਸ਼ਲੋਕ ਲਿਖੇ ਗਏ ਆ, ਅਸੀਂ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਕਿਤੇ ਨਾ ਕਿਤੇ ਗਰਮੀ ਸਰਦੀ ਜਿਹੜੀ ਜ਼ਰੂਰ ਹੋਈ ਆ। ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਇੱਕ ਮਿੰਟ ਵੀਰੇ, ਇੱਕ ਮਿੰਟ ਯਾਰ, ਬਹਿ ਜਾਓ, ਅਸੀਂ ਬੈਠਣ ਨੂੰ ਆਖੀ ਜਾਂਦੇ ਆ।
ਬਾਜੀ ਪਿੱਛੇ, ਪਿੱਛੇ ਬਾਜੀ, ਪਿੱਛੇ ਬਾਜੀ, ਪਿੱਛੇ, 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 ਪਿੱਛੇ। ਤਾਰ ਲਾ ਜਲਦੀ, ਤਾਰ ਲਾ ਜਲਦੀ, ਤਾਰ ਲਾ ਜਲਦੀ, ਜਲਦੀ ਲਾ, ਜਲਦੀ ਲਾ। ਜੇ ਤੁਸੀਂ ਖੜਨਾ ਵੀ ਹੈ ਨਾ, ਜੇ ਤੁਸੀਂ ਖੜਨਾ, ਬੈਕ ਸਾਈਡ ਤੇ ਖੜ ਜਾਓ, ਕੋਈ ਦਿੱਕਤ ਨਹੀਂ ਗੱਲ ਨਹੀਂ, ਉਧਰ ਆ ਜਾਓ।
ਇਹ ਕੀ ਗੱਲ ਹੈ ਕਿ ਗਲ ਵਿੱਚ ਇਹ ਪਾਇਆ ਹੋਇਆ, ਪੱਟਾ ਥੋੜੀ ਹੈ, ਸਾਰਿਆਂ ਦਾ ਹੈ ਸਾਂਝਾ।
ਯਾਰ, ਇੱਥੇ ਬੈਠੋ।
ਸੋ ਇਸ ਦੇ ਨਾਲ ਪੁਲਿਸ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਆ, ਸਾਡੇ ਨਾਲ ਐਸਪੀ ਜਿਹੜੇ ਹੈਗੇ ਆ ਬਾਲਕ੍ਰਿਸ਼ਨ, ਜਿਹੜੇ ਹੈਗੇ ਡਾਕਟਰ ਬਾਲਕ੍ਰਿਸ਼ਨ ਐਸਪੀ ਜਿਹੜੇ ਸਾਡੇ ਨਾਲ ਜੁੜੇ ਸੀ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ ਕਿ ਉਹਨਾਂ ਦਾ ਕੀ ਕਹਿਣਾ, ਕਿਸ ਤਰ੍ਹਾਂ ਦੇ ਪ੍ਰਬੰਧ ਆ। ਸਰ ਨਮਸਕਾਰ ਜੀ। ਸਰ ਪੁਲਿਸ ਵੱਲੋਂ, ਸਤਿ ਸ਼੍ਰੀ ਅਕਾਲ ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਪੁਲਿਸ ਵੱਲੋਂ ਜੀ?
ਪੁਲਿਸ ਵੱਲੋਂ ਜਿਹੜਾ ਅੱਜ ਇਹਨਾਂ ਦੇ ਭਾਰਤ ਬੰਦ ਦੀ ਕਾਲ ਹੈ, ਉਹਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸਾਰੀਆਂ ਜੋ ਹੈਗੀਆਂ ਟ੍ਰੈਫਿਕ ਡਿਵਰਜਨਸ ਕੀਤੀਆਂ ਗਈਆਂ ਨੇ। ਜੋ ਲੋਕਾਂ ਨੂੰ ਸਹੀ, ਕਈਆਂ ਨੂੰ ਕੋਈ ਮੈਡੀਕਲ ਸਹਾਇਤਾ ਦੀ ਲੋੜ ਆ, ਉਹਨਾਂ ਲਈ ਵੀ ਅਸੀਂ ਐਂਬੂਲੈਂਸ ਨੂੰ ਇਹਨਾਂ ਨੇ ਜੋ ਕਿਸਾਨ ਯੂਨੀਅਨ ਵੱਲੋਂ ਕਿਹਾ ਗਿਆ, ਉਹਨੂੰ ਲੰਘਾਉਣ ਦੇ ਪ੍ਰਬੰਧ ਕੀਤੇ ਗਏ ਨੇ। ਇਸ ਨਾਲ ਪੁਲਿਸ ਦੇ ਪੁਖਤਾ ਪ੍ਰਬੰਧ ਨੇ ਇਸ।
ਜਿਸ ਤਰ੍ਹਾਂ ਕਿਸਾਨਾਂ ਵੱਲੋਂ ਵਿਆਹ ਸ਼ਾਦੀਆਂ ਨੂੰ ਵੀ ਨਹੀਂ ਰੋਕਿਆ ਗਿਆ ਹੈਗਾ, ਐਂਬੂਲੈਂਸ ਨੂੰ ਨਹੀਂ ਰੋਕਿਆ ਗਿਆ ਹੈਗਾ, ਤੇ ਜਿਹੜਾ ਸਿਵਲ ਜਿਹੜਾ ਹਸਪਤਾਲ ਜਿਹੜਾ ਹੈਗਾ ਉਸ ਨੂੰ ਜਾਂਦੇ ਹੋਏ ਮਰੀਜ਼ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਕੋਈ ਦਿੱਕਤ ਨਹੀਂ ਆ ਰਹੀ ਫਿਲਹਾਲ?
ਹਾਂ, ਇਸ ਤੁਸੀਂ ਦੇਖ ਸਕਦੇ ਹੋ, ਸਾਰਿਆਂ ਲਈ ਇਹਨਾਂ ਨੇ ਇਹ ਗੱਲ ਬੜੀ ਵਧੀਆ ਹੈਗੀ। ਉਹਨਾਂ ਨੇ ਸਾਰੀ ਜੋ ਐਮਰਜੈਂਸੀ ਸਰਵਿਸਿਜ਼ ਨੇ, ਉਹਨਾਂ ਨੂੰ ਕਿਸੇ ਨੂੰ ਨਹੀਂ ਰੋਕਦੇ ਪਏ ਹੈਗੇ ਤੇ ਲੋਕਾਂ ਨੂੰ ਇਸ ਹੈਗੇ, ਲੋਕਾਂ ਦਾ ਵੀ ਇਹਨਾਂ ਨੂੰ ਸਾਥ ਮਿਲਦਾ ਪਿਆ ਹੈਗਾ।
ਇੱਕ ਚੀਜ਼ ਕਿਸਾਨਾਂ ਦੀ ਸ਼ਲਾਘਾਯੋਗ ਹੈਗੀ ਵੀ ਹਜੇ ਤੱਕ ਇਹਨਾਂ ਦਾ ਧਰਨਾ ਬਹੁਤ ਲੰਮੇ ਦੇਰ ਤੇ ਚੱਲ ਰਿਹਾ ਕਿ ਹਜੇ ਤੱਕ ਕਿਸੇ ਨੂੰ ਇਹਨਾਂ ਨੇ ਡਲਾ ਨਹੀਂ ਮਾਰਿਆ, ਕਿਸੇ ਨੂੰ ਸੋਟੀ ਨਹੀਂ ਮਾਰੀ। ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਸ ਬਾਰੇ ਮੈਂ ਤਾਂ ਕੀ ਕਹਿਣਾ ਚਾਹੂੰਗਾ, ਇਹ ਇਹਨਾਂ ਦੀ ਆਪਣੀ ਪਰਸਨਲ ਹੈ, ਇਹ ਬੜੀ ਵਧੀਆ ਗੱਲ ਹੈ ਜੋ ਇਹਨਾਂ ਨੇ ਨਹੀਂ ਇਸ ਤਰ੍ਹਾਂ ਦਾ ਕੀਤਾ।
ਬਹੁਤ ਵਧੀਆ ਗੱਲ ਹੈ।
ਹਾਂਜੀ, ਵਧੀਆ ਗੱਲ ਹੈ।
Thank you sir. ਸੋ ਇਹ ਸਨ ਐਸਪੀ ਜਿਨ੍ਹਾਂ ਨੇ ਦੱਸਿਆ ਸਾਨੂੰ ਕਿ ਕਿਸਾਨਾਂ ਦੇ ਜਿਹੜੇ ਹੈਗਾ ਬਹੁਤ ਸ਼ਲਾਘਾਯੋਗ ਆ ਜੋ ਹਜੇ ਤੱਕ ਇਹਨਾਂ ਨੇ ਕਿਸੇ ਦੇ ਡੰਡਾ ਸੋਟੀ ਜਿਹੜੀ ਨਹੀਂ ਮਾਰੀ, ਪਰ ਲਗਾਤਾਰ ਧਰਨਾ ਜਿਹੜਾ ਹੈਗਾ ਕਿਸਾਨਾਂ ਦਾ ਜਾਰੀ ਹੈ। ਤਸਵੀਰਾਂ ਤੁਹਾਨੂੰ ਕੋਟਕਪੂਰੇ ਦਿਖਾ ਰਹੇ ਹੋ ਜਿੱਥੇ ਤਸਵੀਰਾਂ ਤੁਹਾਨੂੰ ਕੋਟਕਪੂਰੇ ਦਿਖਾ ਰਹੇ ਹੋ ਜਿੱਥੇ ਅੱਜ ਸਫਾਈ ਸੇਵਕਾਂ ਵੱਲੋਂ ਪੁਤਲਾ ਫੂਕਿਆ ਜਾ ਰਿਹਾ। ਅਸੀਂ ਸਫਾਈ ਸੇਵਕਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਸਾਨੂੰ ਕੀ ਦੱਸਣਾ ਚਾਹੁੰਦੇ ਆ। ਹਰੇਕ ਸੰਸਥਾ ਵੱਲੋਂ ਅੱਜ ਪੁਤਲਾ ਫੂਕਿਆ ਜਾ ਰਿਹਾ ਔਰ ਇਸੇ ਵੀ ਅੱਜ ਚੌਂਕ ਦੇ ਵਿੱਚ ਹੋਰ ਵੀ ਸੰਸਥਾ ਜਿਹੜੀਆਂ ਰੋਲੀਆਂ ਦੀ ਗੱਲਬਾਤ ਕਰਦੇ ਆ। ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਅਸੀਂ ਜੋ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ, ਅਸੀਂ ਉਹਦੇ ਹਮਾਇਤ ਦੇ ਵਿੱਚ, ਕਿਸਾਨ ਜਥੇਬੰਦੀਆਂ ਦੀ ਹਮਾਇਤ ਦੇ ਵਿੱਚ ਮੁਲਾਜ਼ਮ, ਮਜ਼ਦੂਰ ਸਾਰੇ ਸਮਰਥਨ ਕਰਦੇ ਹਾਂ ਅਤੇ ਮੋਦੀ ਸਰਕਾਰ ਨੂੰ ਕਹਿੰਦੇ ਹਾਂ ਵੀ ਜੋ ਖੇਤੀ ਨਾਲ ਦੇ ਕਾਲੇ ਕਾਨੂੰਨ ਆ, ਇਹਨੂੰ ਤੁਰੰਤ ਰੱਦ ਕੀਤਾ ਜਾਵੇ, ਨਹੀਂ ਤਾਂ ਸੰਘਰਸ਼ ਇਹ ਗਲੀ ਮੁਹੱਲਿਆਂ ਤੱਕ ਤੇਜ਼ ਕੀਤੇ ਜਾਣਗੇ।
ਤੁਹਾਨੂੰ ਲੱਗਦਾ ਜਿਸ ਤਰ੍ਹਾਂ ਕਿ ਹੋਰ ਜਿੰਨੀਆਂ ਵੀ ਸੰਸਥਾ ਸਾਰੀਆਂ ਇਹਨਾਂ ਨਾਲ ਕਿਸਾਨਾਂ ਨਾਲ ਜੁੜਦੀਆਂ ਜਾਂਦੀਆਂ, ਕਿਤੇ ਨਾ ਕਿਤੇ ਮੋਦੀ ਨੂੰ ਭਾਰਾ ਪਊਗਾ?
ਬਿਲਕੁਲ ਬਿਲਕੁਲ, ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਨੂੰ ਇਹ ਗੱਲ ਦਾ ਬਹੁਤ ਵੱਡਾ ਪਛਤਾਵਾ ਹੋਊਗਾ ਕਿ ਮੈਂ ਕਿਸਾਨਾਂ ਦੇ ਨਾਲ, ਪੰਜਾਬ ਦੇ ਨਾਲ ਇਹ ਪੰਗਾ ਕਿਉਂ ਲਿਆ।
ਤੁਸੀਂ ਅੱਜ ਵਾਲਮੀਕੀ ਵੱਲੋਂ ਉੱਥੇ ਪਹੁੰਚੇ ਤੁਸੀਂ ਅੱਜ?
ਦੇਖੋ ਜੀ, ਸਾਡੇ ਮਿਊਨਿਸਪਲ ਕਮੇਟੀ ਔਰ ਮੁਲਾਜ਼ਮ ਔਰ ਸਫਾਈ ਸੇਵਕ ਯੂਨੀਅਨ ਆਲ ਪੰਜਾਬ ਆਲ ਹਿੰਦੁਸਤਾਨ ਦੇ ਮੋਦੀ ਨੇ ਜੋ ਕਾਲੇ ਕਾਨੂੰਨ ਲਿਆਏ ਆ, ਉਸ ਕਾਲੇ ਕਾਨੂੰਨ ਨੂੰ ਰੱਦ ਕਰਾਉਣ ਵਾਸਤੇ ਅਸੀਂ ਅੱਜ ਜੋ ਕਿਸਾਨ ਵੱਲੋਂ 8 ਤਰੀਕ ਨੂੰ ਜੋ ਸੱਦਾ ਦਿੱਤਾ ਗਿਆ ਸੀ ਭਾਰਤ ਬੰਦ ਦਾ, ਅਸੀਂ ਕਿਸਾਨ ਦੇ ਨਾਲ ਆ। ਜੇ ਅੱਜ ਕਿਸਾਨ ਹਿੰਦੁਸਤਾਨ ਦੇ ਵਿੱਚੋਂ ਬਚੂਗਾ ਤਾਂ ਹੀ ਆਪਾਂ ਇਸ ਸਾਰੇ ਹਿੰਦੁਸਤਾਨ ਬਚੂਗਾ। ਇਸ ਕਰਕੇ ਕਿਸਾਨ ਮੋਦੀ ਨੇ ਪਹਿਲਾਂ ਤਾਂ ਸਾਰੇ ਹਿੰਦੁਸਤਾਨ ਹੀ ਵੇਚਤਾ, ਜਹਾਜ਼ ਵੇਚਤਾ, ਰੇਲ ਵੇਚਤਾ, ਸਾਰਾ ਕੁਝ ਵੇਚਤਾ। ਹੁਣ ਜੋ ਕਿਸਾਨ ਦੇ ਜ਼ਮੀਨ ਆ ਉਹਦੇ 'ਤੇ ਅੱਖ ਰੱਖੀ ਬੈਠਾ, ਉਹ ਵੀ ਮੈਂ ਗੁਲਾਮ ਕਰਾਂ। ਪਰ ਮੋਦੀ ਦਾ ਅੰਗਰੇਜ਼ ਤੋਂ ਤਾਂ ਹਿੰਦੁਸਤਾਨ ਆਜ਼ਾਦ ਹੋਇਆ, ਪਰ ਮੋਦੀ ਤੋਂ ਆਜ਼ਾਦ ਅਸੀਂ ਕਰਾ ਕੇ ਦਿਖਾਵਾਂਗੇ ਮੋਦੀ ਨੂੰ ਕਿਵੇਂ ਆਪਣੇ ਆਜ਼ਾਦੀ ਕਰਾਈਦਾ। ਪਰ ਮੋਦੀ ਨੂੰ ਚੈਲੰਜ ਆ, ਪੰਜਾਬ ਦੇ ਜੋ ਕ੍ਰਾਂਤੀਕਾਰੀ ਆ, ਜਦੋਂ ਵੀ ਲੜਾਈ ਲੜੇ ਆ ਉਹਨਾਂ ਨੇ ਲੜਾਈ ਜਿੱਤੀ ਆ, ਜਿੱਤ ਪ੍ਰਾਪਤ ਕੀਤੀ ਆ। ਇਸ ਤੋਂ ਵੀ ਜਿੱਤ ਅਸੀਂ ਪ੍ਰਾਪਤ ਕਰਕੇ ਹਟਾਂਗੇ ਜੀ।
ਸੋ ਵਾਲਮੀਕੀ ਸਭਾ ਵੱਲੋਂ ਜਿਹੜਾ ਹੈਗਾ ਪੁਤਲਾ ਫੂਕਿਆ ਗਿਆ ਸੀ। ਹੋਰ ਵੀ ਜਿਹੜੇ ਹੈਗੇ ਇੱਥੇ ਕਾਰਜਕਰਤਾ ਜਿਹੜੇ ਉਹਨਾਂ ਨਾਲ ਗੱਲਬਾਤ ਕਰਦੇ ਆ। ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਉਹ ਪਹੁੰਚੇ ਆ ਕਾਰਜਕਰਤਾ, ਕੀ ਕਰਨਾ ਚਾਹੁੰਦੇ ਤੁਸੀਂ?
ਅਸੀਂ ਜਿੱਥੇ ਵੀ ਕਿਸੇ ਕਿਸਮ ਦਾ ਧੱਕਾ ਹੁੰਦਾ ਹੋਵੇ, ਜਬਰ ਵਿਰੋਧੀ ਫਰੰਟ ਦਾ ਨਿਸ਼ਾਨਾ ਇਹ ਹੈ, ਉਹ ਧੱਕੇ ਦੇ ਬਰਖਲਾਫ ਅਸੀਂ ਇਕੱਤਰ ਹੋਏ ਹਾਂ।
ਹਾਂਜੀ ਹਾਂਜੀ ਜੀ
ਜੋ ਕਿਸਾਨਾਂ ਤੇ ਮੋਦੀ ਸਰਕਾਰ ਕਾਲੇ ਕਾਨੂੰਨ ਲੈ ਕੇ ਆ ਰਹੀ ਹੈ, ਉਹਨਾਂ ਨੂੰ ਰੱਦ ਕਰਾਉਣ ਦੀ ਖਾਤਰ ਜਿਹੜਾ ਇਹ ਹਜੂਮ ਹੈ ਅੱਜ ਮੋਦੀ ਸਰਕਾਰ ਦੀ ਨੀਂਦ ਬਰਬਾਦ ਹਰਾਮ ਕਰ ਦੂਗਾ।
ਹਾਂ ਜੀ,
ਜੇ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਰੱਦ ਨਾ ਕੀਤੇ ਤਾਂ ਸਾਡੀਆਂ ਜਿਹੜੀਆਂ ਇਨਕਲਾਬੀ ਜਥੇਬੰਦੀਆਂ ਜਬਰ ਵਿਰੋਧੀ ਫਰੰਟ ਵੱਲੋਂ ਜੋ ਵੀ ਸਾਨੂੰ ਕਿਸਾਨ ਯੂਨੀਅਨ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਕਾਲ ਆਊਗੀ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਲੰਮੇ ਸਮੇਂ ਤੋਂ ਵੀ ਅਸੀਂ ਲੋਕਾਂ ਨੂੰ ਆਪਦੇ ਹੱਕਾਂ ਦੀ ਖਾਤਰ ਜਾਗਰਤ ਕਰਨ ਲਈ ਲਾਮਬੰਦ ਹੁੰਦੇ ਰਹੇ ਹਾਂ। ਮੋਦੀ ਸਰਕਾਰ ਨੂੰ ਅੱਜ ਦੇਖ ਲੈਣਾ ਚਾਹੀਦਾ ਹੈ ਵੀ ਅੱਜ ਲੋਕਾਂ ਦੇ ਕਾਫਲੇ ਵੇਖ ਲੈਣਾ ਚਾਹੀਦਾ, ਬੱਚਾ ਬੱਚਾ ਸੜਕਾਂ ਤੇ ਉਤਰਿਆ ਆ ਵੀ ਅੱਜ ਕਾਲੇ ਕਾਨੂੰਨ ਰੱਦ ਕਰੇ। ਜੇ ਰੱਦ ਨਹੀਂ ਹੁੰਦੇ, ਆਉਣ ਵਾਲੇ ਸਮੇਂ 'ਚ ਕੋਈ ਕਿਸੇ ਕਿਸਮ ਦਾ ਵੀ ਕੋਈ ਅਸ਼ਾਂਤੀ ਵਾਪਰਦੀ ਹੈ, ਉਹਦੇ ਲਈ ਸਿੱਧੀ ਜ਼ਿੰਮੇਵਾਰੀ ਮੋਦੀ ਸਰਕਾਰ ਦੀ।
thank you, thank you, thank you, ਬਹੁਤ ਧੰਨਵਾਦ। ਸੋ ਅਸੀਂ ਹੋਰ ਵੀ ਜਿਹੜੇ ਹੈਗੇ ਆ ਕਾਰਜਕਰਤਾ ਜਿਹੜੇ ਹੈਗੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਸੰਸਥਾ ਵੱਲੋਂ ਜਿੱਥੇ ਪੁਤਲਾ ਜਿਹੜਾ ਫੂਕਿਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, Prime Uday ਦੇ ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ Prime Uday ਰਾਹੀਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਸਕਦੇ ਹਾਂ ਅਸੀਂ। ਦੇਖ ਸਕਦੇ ਹੋ ਤੁਸੀਂ ਕਿ ਭਾਰੀ ਜਿਹੜਾ ਇਕੱਠ ਜਿਹੜਾ ਇੱਥੇ ਕੀਤਾ ਗਿਆ ਕਿਸਾਨਾਂ ਵੱਲੋਂ ਔਰ ਹੋਰ ਵੀ ਜਥੇਬੰਦੀਆਂ ਜਿਹੜੀਆਂ ਹੈਗੀਆਂ ਇੱਥੇ ਸ਼ਾਮਲ ਹੋਈਆਂ ਸੀ। ਹੋਰ ਵੀ ਜਥੇਬੰਦੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ ਕੀ ਦੱਸਣਾ ਚਾਹੁੰਦੇ ਆ। ਪੂਰਾ ਚੌਂਕ ਕੋਟਕਪੂਰੇ ਦਾ ਪੂਰਾ ਮੇਨ ਚੌਂਕ ਜਿਹੜਾ ਹੈਗਾ ਅਲੱਗ-ਅਲੱਗ ਸੰਸਥਾ ਵੱਲੋਂ ਜਿਹੜਾ ਹੈਗਾ ਉਹ ਘੇਰਿਆ ਗਿਆ। ਸੋ ਦੇਖਣਾ ਹੋਵੇਗਾ ਕਿ ਇਹ ਅੱਜ ਦਾ ਜਿਹੜਾ ਬੰਦ ਦਾ ਸੱਦਾ ਕਿਸਾਨਾਂ ਵੱਲੋਂ ਦਿੱਤਾ ਗਿਆ ਉਹ ਸੈਂਟਰ ਸਰਕਾਰ ਤੇ ਕਿਸ ਤਰ੍ਹਾਂ ਦਾ ਦਬਾਅ ਪਾਵੇਗਾ। ਬੇਸ਼ੱਕ ਦਬਾਅ ਬਾਰ-ਬਾਰ ਪੈ ਰਿਹਾ, ਪਰ ਇਸ ਤੋਂ ਅੱਗੇ ਹੋਰ ਦਬਾਅ ਜਿਹੜਾ ਹੈਗਾ ਉਹ ਕੀ ਪਵੇਗਾ। ਫਰੀਦਕੋਟ ਦੇ ਬਾਰ ਐਸੋਸੀਏਸ਼ਨ ਦੇ ਵਿਨੋਦ ਮੈਨੀ ਜਿਹੜੇ ਸਾਡੇ ਨਾਲ ਜੁੜੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਇੱਥੇ ਅੱਜ ਉਹਨਾਂ ਦਾ ਕੀ ਪਲਾਨਿੰਗ ਹੈ, ਇੱਥੇ ਪਹੁੰਚੇ। ਮੈਨੀ ਸਾਹਿਬ, ਤੁਸੀਂ ਕਿਵੇਂ ਪਹੁੰਚੇ ਇੱਥੇ?
ਮੈਂ ਜੀ ਜ਼ਿਲ੍ਹਾ ਬਾਰ ਐਸੋਸੀਏਸ਼ਨ ਦਾ ਪ੍ਰਧਾਨ ਹੋਣ ਦੇ ਨਾਤੇ ਇੱਥੇ ਕਿਸਾਨਾਂ ਦੇ ਧਰਨੇ ਦੇ ਵਿੱਚ ਕਿਸਾਨਾਂ ਦੇ ਸਮਰਥਨ ਕਰਨ ਲਈ ਅਸੀਂ ਪਹੁੰਚੇ ਹਾਂ। ਮੇਰੇ ਨਾਲ ਸਾਡੀ ਸਾਰੀ ਟੀਮ ਹੈ। ਸਾਡੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਵਕੀਲ ਸਾਰੇ ਜ਼ਿਲ੍ਹੇ ਵਿੱਚ ਕਿਸਾਨਾਂ ਦੇ ਧਰਨਿਆਂ ਵਿੱਚ ਸ਼ਾਮਲ ਹੋ ਕੇ ਉਹਨਾਂ ਦਾ ਸਹਿਯੋਗ ਕਰ ਰਹੇ ਹੈ। ਮੇਰੇ ਨਾਲ ਅਮਿਤ ਗੁਪਤਾ ਜੀ ਸੈਕਟਰੀ ਅਤੇ ਹੋਰ ਸਾਰੇ ਟੀਮ ਦੇ ਮੈਂਬਰ ਆਏ ਹੈ। ਅਸੀਂ ਬਾਕੀ ਵੀ ਧਰਨਿਆਂ ਤੇ ਜਾ ਕੇ ਆਏ ਹਾਂ। ਅਸੀਂ ਮੋਦੀ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਵੀ ਜੋ ਕਾਨੂੰਨ ਬਣਾਏ ਆ ਇਹਨਾਂ ਨੇ, ਉਹ ਕਹਿ ਰਹੇ ਵੀ ਕਾਨੂੰਨ ਬਹੁਤ ਵਧੀਆ। ਕਾਨੂੰਨ ਬਾਰੇ ਵਕੀਲ ਨੂੰ ਪਤਾ ਜਾਂ ਜੱਜ ਨੂੰ ਪਤਾ ਵੀ ਕਿਹੜਾ ਕਾਨੂੰਨ ਚੰਗਾ, ਕਿਹੜਾ ਮਾੜਾ। ਜਿੰਨੇ ਵੀ ਹਿੰਦੁਸਤਾਨ ਦੇ ਵਕੀਲ ਹੈ, ਸਾਰੇ ਵਕੀਲ ਇਹ ਕਹਿ ਰਹੇ ਆ ਵੀ ਕਾਨੂੰਨ ਗਲਤ ਹੈ, ਕਾਨੂੰਨ ਮਾੜੇ ਹੈ। ਤੇ ਮੋਦੀ ਸਾਹਿਬ ਕਿੰਨੇ ਕੁ ਪੜ੍ਹੇ ਲਿਖੇ ਹੈ? ਉਹਨਾਂ ਨੇ ਕਿਹੜੇ ਵਕੀਲਾਂ ਨਾਲ ਸਲਾਹ ਕੀਤੀ ਹੈ ਵੀ ਕਾਨੂੰਨ ਬਹੁਤ ਵਧੀਆ? ਇਹ ਕਾਨੂੰਨ ਗਲਤ ਹੈ, ਕਾਨੂੰਨ ਮਾੜੇ ਹੈ, ਕਾਨੂੰਨ ਤਿੰਨੇ ਰੱਦ ਹੋਣੇ ਚਾਹੀਦੇ।
ਤੁਹਾਡਾ ਜਿਹੜਾ ਸਮਰਥਨ ਜਿਹੜਾ ਇਹਨਾਂ ਨੂੰ ਦਿੱਤਾ ਗਿਆ, ਜੇਕਰ ਕੋਈ ਇਹਨਾਂ ਤੇ ਕੋਈ ਵਾਰਦਾਤ ਹੁੰਦੀ ਹੈ, ਜਿਸ ਤਰ੍ਹਾਂ ਵੈਸੇ ਪੁਲਿਸ ਫਿਲਹਾਲ ਕੋਈ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੀ, ਕਿ ਜੇਕਰ ਕੋਈ ਇਹਨਾਂ ਤੇ ਕੋਈ ਪਰਚੇ ਹੁੰਦੇ ਆ ਜਾਂ ਕੋਈ ਹੋਰ ਗੱਲਬਾਤ ਹੁੰਦੀ ਆ, ਤੁਸੀਂ ਕਿੰਨਾ ਕੁ ਸਹਿਯੋਗ ਦਿਓਗੇ ਇਹਨਾਂ ਨੂੰ?
ਅਸੀਂ ਜ਼ਿਲ੍ਹਾ ਫਰੀਦਕੋਟ ਵਿੱਚ ਜ਼ਿਲ੍ਹਾ ਬਾਰ ਐਸੋਸੀਏਸ਼ਨ ਫਰੀਦਕੋਟ ਵੱਲੋਂ ਮੈਂ ਵਿਸ਼ਵਾਸ ਦਿਵਾਉਣਾ, ਕਿਸਾਨ ਜਥੇਬੰਦੀ ਦੌਰਾਨ, ਕਿਸਾਨ ਦੇ ਧਰਨਿਆਂ ਦੌਰਾਨ, ਆਹ ਜਿਹੜੇ ਕਿਸਾਨ ਦਾ ਮੁੱਦੇ ਹੈ, ਇਹਦੇ ਦੌਰਾਨ ਕਿਸੇ ਵੀ ਕਿਸਾਨ ਨੂੰ ਕੋਈ ਵੀ ਦਿੱਕਤ, ਕੋਈ ਵੀ ਮੁਸ਼ਕਲ ਆਉਂਦੀ ਹੈ, ਸਾਡੀ ਜ਼ਿਲ੍ਹਾ ਬਾਰ ਐਸੋਸੀਏਸ਼ਨ ਵੱਲੋਂ ਉਹਨੂੰ ਫ੍ਰੀ ਸਹਾਇਤਾ ਦਿੱਤੀ ਜਾਊਗੀ, ਫ੍ਰੀ ਵਕੀਲ ਮਿਲੂਗਾ, ਫ੍ਰੀ ਉਹਦਾ ਕੇਸ ਲੜਿਆ ਜਾਊਗਾ।
Thank you sir, thank you. So ਮੈਨੀ ਵਕੀਲ ਵੱਲੋਂ ਕਿਹਾ ਗਿਆ ਕਿ ਫ੍ਰੀ ਜਿਹੜਾ ਹੈਗਾ ਕੇਸ ਲੜਿਆ ਜਾਊਗਾ, ਕਿਸੇ ਕਿਸਾਨ ਤੇ ਵੀ ਕਿਸੇ ਤਰ੍ਹਾਂ ਦਾ ਕੋਈ ਕੇਸ ਹੁੰਦਾ ਹੈ। ਪਰ ਅਸੀਂ ਇੱਥੇ ਜਿਹੜੇ ਕਿਸਾਨ ਯੂਨੀਅਨ ਧਰਨੇ ਦੇ ਵਿੱਚ ਲੇਡੀਜ਼ ਬੈਠੇ ਆ, ਅਸੀਂ ਲੇਡੀਜ਼ ਨਾਲ ਗੱਲਬਾਤ ਕਰਦੇ ਆ ਕਿ ਸਾਨੂੰ ਉਹ ਕੀ ਦੱਸਣਾ ਚਾਹੁੰਦੇ ਆ। ਤੁਸੀਂ ਇੱਥੇ ਪਹੁੰਚੇ ਹੋ, ਕੀ ਦੱਸਣਾ ਚਾਹੁੰਦੇ ਹੋ ਸਾਨੂੰ?
ਦੇਖੋ, ਮੋਦੀ ਸਰਕਾਰ ਨੇ ਬਹੁਤ ਬੁਰਾ ਕੰਮ ਕੀਤਾ ਹੈਗਾ ਕਿਸਾਨਾਂ ਦੇ ਉੱਪਰ ਹਮਲਾ ਕਰਕੇ। ਇਹ ਸੋਚਣਾ ਬਣਦਾ ਹੈ ਉਹਨੂੰ ਕਿ ਹੁਣ ਦਿੱਲੀ 'ਚ ਕਿਸਾਨ ਬੈਠ ਚੁੱਕੇ ਨੇ, ਹੁਣ ਉਹ ਆਪਦਾ ਹੱਕ ਲੈ ਕੇ ਮੁੜਨਗੇ।
ਤੁਹਾਨੂੰ ਕੀ ਲੱਗਦਾ ਵੀ ਤੁਸੀਂ ਪਹਿਲਾਂ ਕਹਿ ਰਹੇ ਸੀਗੇ ਕਿ ਐਮਐਸਪੀ ਜਿਹੜਾ ਹੈਗਾ ਉਹ ਐਮਐਸਪੀ ਤੇ ਕੀਤਾ ਜਾਵੇ, ਕੁਝ ਸ਼ਰਤਾਂ ਤੁਹਾਡੀਆਂ ਜਿਹੜੀਆਂ ਪਹਿਲੀਆਂ ਸੀਗੀਆਂ, ਜਿਹੜੀਆਂ 5-7 ਸ਼ਰਤਾਂ, ਉਹ ਮੰਨੀਆਂ ਗਈਆਂ, ਹੁਣ ਕੀ ਤਾਂ ਲੱਗਦਾ ਸੀ ਕਾਨੂੰਨ ਬਿਲਕੁਲ ਰੱਦ ਕਰਾਣੇ, ਕੋਈ ਸ਼ਰਤਾਂ ਜਿਹੜੀਆਂ ਹੈਗੀਆਂ ਉੱਤੇ ਤੁਸੀਂ ਐਗਰੀ ਹੋ ਜਾਓਗੇ?
ਦੇਖੋ, ਅਸੀਂ ਕਿਸਾਨ ਯੂਨੀਅਨ ਉਗਰਾਹਾਂ ਇਹ ਪਹਿਲਾਂ ਤੋਂ ਹੀ ਕਹਿ ਰਹੀ ਸੀ ਕਿ ਅਸੀਂ ਸਾਰੇ ਜਿਹੜੇ ਬਿੱਲ ਆ ਇਹ ਖਤਮ ਕਰਾਏ ਬਿਨਾਂ ਉੱਠਣਾ ਨਹੀਂ ਹੈਗਾ। ਪਹਿਲਾਂ ਤੋਂ ਹੀ ਐਮਐਸਪੀ ਦੇ ਬਾਰੇ ਰੌਲਾ ਚੱਲ ਰਿਹਾ ਸੀਗਾ। ਉਹ ਠੀਕ ਹੈ ਗੱਲ, ਹੋਰਾਂ ਜਿਹੜੇ ਆਪਣੇ ਖੇਤਰ ਹੈ ਉਹਨਾਂ ਦੇ ਵਿੱਚ ਐਮਐਸਪੀ ਹੈ ਨਹੀਂ ਹੈਗੀ, ਪਰ ਫਿਰ ਵੀ ਹੁਣ ਅਸੀਂ ਕਹਿਣਾ ਚਾਹ ਰਹੇ ਹਾਂਗੇ ਵੀ ਅਸੀਂ ਸਾਰੇ ਜਿਹੜੇ ਕਾਨੂੰਨ ਹੈ, ਜਿਹੜੇ ਇਹਨਾਂ ਨੇ ਕਾਲੇ ਕਾਨੂੰਨ ਬਣਾਇਆ, ਇਹ ਅਸੀਂ ਰੱਦ ਕਰਾ ਕੇ ਛੱਡਾਂਗੇ। ਹੁਣ ਜਿਵੇਂ ਇਹਨਾਂ ਨੇ ਬਹੁਤ ਵਧੀਆ ਇੱਕ ਚਲਾਇਆ ਹੋਇਆ ਏਜੰਡਾ ਕਿ ਯੈਸ ਔਰ ਨੋ, ਜਾਂ ਤਾਂ ਹਾਂ ਕਰੋ ਜਾਂ ਨਾ ਕਰੋ, ਅਸੀਂ ਇਸ ਹਿਸਾਬ ਨਾਲ ਅੱਗੇ ਵਧਾਂਗੇ।
ਤੁਹਾਨੂੰ ਕੀ ਲੱਗਦਾ ਹੁਣ ਜਿਹੜਾ ਧਰਨਾ ਦਿੱਤਾ ਗਿਆ, ਹੋਰ ਵੀ ਕਈ ਸੰਸਥਾ ਤੁਹਾਡੇ ਨਾਲ ਲਗਾਤਾਰ ਜੁੜਦੀਆਂ ਜਾਂਦੀਆਂ, ਇਸ ਪੰਜਾਬ ਬੰਦ ਦੇ ਮੈਸੇਜ ਨੂੰ ਲੈ ਕੇ ਸੈਂਟਰ ਸਰਕਾਰ ਤੇ ਕਿੰਨਾ ਕੁ ਜਿਹੜਾ ਹੈਗਾ ਦਬਾਅ ਪਊਗਾ?
ਦੇਖੋ, ਸੈਂਟਰ ਸਰਕਾਰ ਤਾਂ ਬਹੁਤ ਖਲਬਲੀ 'ਚ ਆ, ਉਹਨਾਂ ਨੂੰ ਬਹੁਤ ਔਖਾ ਲੱਗ ਰਿਹਾ, ਕਿਉਂਕਿ ਹੁਣ ਜਦੋਂ ਜਿਵੇਂ ਮੈਂ ਪਹਿਲਾਂ ਦਿੱਲੀ ਜਾ ਕੇ ਆਈ ਹਾਂ, ਵੇਖ ਕੇ ਆਏ ਹਾਂ ਉੱਥੋਂ ਦਾ ਰੌਂ, ਉੱਥੋਂ ਦੇ ਬਾਬਿਆਂ ਦਾ ਰੌਂ, ਨੌਜਵਾਨੀ ਦਾ ਰੌਂ ਬਹੁਤ ਉੱਚੀ ਬਣ ਰਿਹਾ ਹੈਗਾ। ਮੈਨੂੰ ਤਾਂ ਲੱਗਦਾ ਹੁਣ ਦਿੱਲੀ ਹਿੱਲ ਚੁੱਕੀ ਹੈ, ਮੋਦੀ ਵੀ ਹਿੱਲ ਚੁੱਕਿਆ। ਪਹਿਲੀ ਗੱਲ ਅਮਿਤ ਸ਼ਾਹ ਹੋ ਰਿਹਾ, ਪਹਿਲਾਂ ਤਾਂ ਮੀਟਿੰਗ ਕਰਨ ਨੂੰ ਤਿਆਰ ਨਹੀਂ ਸੀ, ਹੁਣ ਇਹਨਾਂ ਨੇ ਸੋਧ ਤੱਕ ਪਹੁੰਚ ਚੁੱਕਿਆ ਤੇ ਅਸੀਂ ਸੋਚ ਸਕਦੇ ਹਾਂ ਕਿ ਇਹ ਸਾਰਾ ਜਿਹੜਾ ਕਾਲਾ ਕਾਨੂੰਨ ਹੈ ਇਹਨੂੰ ਰੱਦ ਕਰਾ ਕੇ ਹਟਣਗੇ।
ਜਿੱਥੇ ਕਿਸਾਨਾਂ ਵੱਲੋਂ ਕਿਸਾਨਾਂ ਨੂੰ ਮੈਸੇਜ ਦਿੱਤਾ ਜਾਂਦਾ ਸੈਂਟਰ ਸਰਕਾਰ ਵੱਲੋਂ ਕਿ ਤੁਹਾਡੇ ਨਾਲ ਗੱਲਬਾਤ ਕਰਦੇ ਆ, ਤੁਸੀਂ ਆ ਜਾਓ, ਨਾਲੇ ਤਾਂ ਉਹਨਾਂ ਨੂੰ ਸੱਦਾ ਦਿੰਦੇ ਪਏ ਆ, ਨਾਲੇ ਪੁਲਿਸ ਦੀ ਘੇਰਾਬੰਦੀ ਕਰਦੇ ਪਏ ਆ, ਆਪਦੀਆਂ ਪਲਾਨਿੰਗਾਂ ਕਰਦੇ ਪਏ ਆ, ਉਹਨਾਂ ਨੂੰ ਇੱਕ ਰਾਊਂਡ ਪੁਲਿਸ ਦੇ ਰਾਊਂਡ ਦੇ ਵਿੱਚ ਲੈ ਰਹੇ ਆ। ਤੁਹਾਨੂੰ ਲੱਗਦਾ ਵੀ ਫਿਰ ਉੱਥੋਂ ਦੀ ਜਿਹੜੀ ਸਰਕਾਰ ਜਿਹੜੀ ਹੈਗੀ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਖੋਟ ਹੈ ਕੋਈ?
ਦੇਖੋ, ਮਨ 'ਚ ਪੂਰੀ ਖੋਟ ਹੀ ਖੋਟ ਹੈ, ਡਰ ਚੁੱਕੇ ਆ ਉਹ ਸਾਡੇ ਤੋਂ। ਜਿਵੇਂ ਵੇਖਿਆ ਹੀ ਜਾ ਸਕਦਾ, ਪਹਿਲਾਂ ਉਹ ਸਾਨੂੰ ਉੱਥੋਂ ਟਿੱਕਰੀ ਬਾਰਡਰ ਤੋਂ ਪਹਿਲਾਂ ਅਸੀਂ ਉੱਥੇ ਬੈਠੇ ਹੋਏ ਆਂਗੇ ਬਹੁਤ ਸ਼ਾਂਤਮਈ ਤਰੀਕੇ ਨਾਲ। ਉਹ ਸ਼ਾਂਤਮਈ ਬੈਠਣਾ ਹੀ ਉਹਨਾਂ ਵਾਸਤੇ ਬਹੁਤ ਵੱਡੀ ਗੱਲ ਹੋਈ ਪਈ, ਕਿਉਂਕਿ ਕਿਸਾਨਾਂ ਦਾ ਜਿਹੜਾ ਪਿਛੋਕੜ ਆ ਉਹ ਸਿਰਫ ਕਿਸਾਨੀ ਹੀ ਨਹੀਂ ਹੈਗਾ, ਪੰਜਾਬੀਆਂ ਦਾ ਪਿਛੋਕੜ, ਉਹਨਾਂ ਦਾ ਪਿਛੋਕੜ ਕੁਰਬਾਨੀਆਂ ਦਾ ਪਿਛੋਕੜ ਹੈ, ਤੇ ਉਹ ਇਸ ਗੱਲ ਤੋਂ ਬਹੁਤ ਜ਼ਿਆਦਾ ਡਰ ਰਹੇ ਨੇ। ਸ਼ਾਂਤਮਈ ਅੰਦੋਲਨ ਤੋਂ ਸਭ ਤੋਂ ਵੱਡਾ ਉਹਨਾਂ ਦੇ ਉੱਪਰ ਪ੍ਰਭਾਵ ਪਿਆ।
ਕਿਸਾਨਾਂ ਨੂੰ ਲਗਾਤਾਰ ਰਾਸ਼ਨ ਪਾਣੀ ਵੱਲੋਂ ਕੋਈ ਤੋੜ ਨਹੀਂ ਆ ਰਹੀ, ਕਿਧਰੇ ਖੀਰ, ਕਿਧਰੇ ਬਦਾਮ, ਕਿਧਰੇ ਕਾਜੂ ਤੇ ਹੋਰ ਵੀ ਜਿਹੜਾ ਹੈਗਾ ਉੱਥੇ ਜਿਹੜੇ ਕਿਸਾਨ ਜਿਹੜੇ ਇੱਥੇ ਗਏ ਆ ਉਹ ਇੰਜੋਏ ਕਰਦੇ ਪਏ ਆ ਵੀ ਬਹੁਤ ਵਧੀਆ ਹੈ ਤੇ ਲੋਕਾਂ ਦਾ ਸਹਿਯੋਗ ਆ, ਇਸੇ ਕਰਕੇ ਇਹ ਕੁਝ ਹੁੰਦਾ ਪਿਆ। ਕੀ ਕਹੋਗੇ ਇਹਦੇ ਬਾਰੇ ਤੁਸੀਂ?
ਦੇਖੋ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੈਂ ਦਿੱਲੀ ਜਾ ਕੇ ਆਈ ਹਾਂ, ਹਰਿਆਣੇ ਵਾਲੇ ਕਿਸਾਨਾਂ ਦਾ ਬਹੁਤ ਨਾਲ ਉਹਨਾਂ ਦਾ ਸਹਿਯੋਗ ਮਿਲ ਰਿਹਾ ਹੈਗਾ। ਜਿਵੇਂ ਉਹਨਾਂ ਨੇ ਸਾਡੇ ਕੋਲ ਬਾਥਰੂਮਾਂ ਦਾ ਵਗੈਰਾ ਪ੍ਰਬੰਧ ਨਹੀਂ ਸੀਗਾ, ਉਹਨਾਂ ਨੇ ਆਪਣੇ ਘਰੇ ਲਿਜਾ ਕੇ ਸਾਨੂੰ ਨਹਾਉਣ ਦਾ ਪ੍ਰਬੰਧ ਕਰਕੇ ਦਿੱਤਾ। ਕਾਜੂ ਬਦਾਮ ਸਾਡੇ NRI ਵੀਰ ਭੇਜ ਰਹੇ ਨੇ। ਬਾਕੀ ਖਾਣ ਪੀਣ ਦਾ ਪ੍ਰਬੰਧ ਹਰਿਆਣੇ ਵਾਲੇ ਵੀਰ ਵੀ ਬਹੁਤ ਵਧੀਆ ਕਰ ਰਹੇ ਨੇ, ਸਾਨੂੰ ਉੱਥੇ ਕਿਸੇ ਗੱਲ ਦੀ ਥੋੜ ਨਹੀਂ ਹੈਗੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹੇਮੰਤ ਸਿੱਧੂ।
ਹਾਂਜੀ,
ਹੇਮੰਤ ਸਿੱਧੂ, ਪਿੰਡ ਵਾੜਾ।
ਹੇਮੰਤ ਸਿੱਧੂ, ਪਿੰਡ ਵਾੜਾ ਦਰਾਕਾ ਨੇ ਸਾਨੂੰ ਜਾਣਕਾਰੀ ਦਿੱਤੀ ਹੈ। ਦੇਖ ਸਕਦੇ ਹੋ ਤਸਵੀਰਾਂ ਕਿ ਕਿਸਾਨਾਂ ਦੇ ਜਿਹੜੇ ਲੇਡੀਜ਼ ਜਿਹੜੇ ਹੈਗੇ ਖਾਸ ਤੌਰ ਤੇ ਇੱਥੇ ਪਹੁੰਚੇ ਆ ਔਰ ਕਾਫੀ ਸਹਿਯੋਗ ਜਿਹੜਾ ਹੈਗਾ ਇਸ ਧਰਨੇ ਨੂੰ ਮਿਲ ਰਿਹਾ। ਸੋ ਦੇਖਣਾ ਹੋਵੇਗਾ ਕਿ ਮੋਦੀ ਸਰਕਾਰ ਤੇ ਇਹ ਅੱਜ ਦਾ ਪੰਜਾਬ ਬੰਦ ਨੂੰ ਲੈ ਕੇ ਕਿੰਨਾ ਕੁ ਦਬਾਅ ਪਵੇਗਾ। ਮੈਂ ਸੁਨੀਲ ਜਿੰਦਲ, Prime Uday, ਕੋਟਕਪੂਰਾ।